ਰੈਡੀ। ਅਖੀਰ ਸਾਲ 1947 ਵਿੱਚ ਜਦੋਂ ਅੰਗਰੇਜ਼ੀ ਹਕੂਮਤ ਤੋਂ ਮੁਕਤੀ ਮਿਲੀ, ਗੁਲਾਮੀ ਦੀਆਂ ਜ਼ੰਜੀਰਾਂ ਟੁੱਟੀਆਂ ਅਤੇ ਭਾਰਤ ਦੀ ਧਰਤੀ ਉੱਤੇ ਅਜ਼ਾਦੀ ਦਾ ਸੂਰਜ ਚੜ੍ਹਿਆ, ਤਾਂ ਲੱਖਾਂ ਦਿਲਾਂ ਵਿੱਚ ਨਵੀਂ ਉਮੀਦ ਨੇ ਜਨਮ ਲਿਆ ਡੰਡੀ। ਇਹ ਉਹ ਪਲ ਸਨ ਜਦੋਂ ਅਵਾਮ ਨੇ ਸੋਚਿਆ ਕਿ ਹੁਣ ਸੁੱਖ, ਸਮਰਿੱਧੀ, ਸਮਾਨਤਾ ਅਤੇ ਖੁਸ਼ਹਾਲੀ ਦਾ ਦੌਰ ਸ਼ੁਰੂ ਹੋਵੇਗਾ ਡੰਡੀ। ਆਜ਼ਾਦ ਫ਼ਿਜ਼ਾ ਵਿੱਚ ਸਾਹ ਲੈਣ ਦਾ ਸੁਪਨਾ ਹਰ ਇੱਕ ਦੀਆਂ ਅੱਖਾਂ ਵਿੱਚ ਤੈਰ ਰਿਹਾ ਸੀ, ਪਰ ਇਹ ਸੁਪਨਾ ਪੂਰਾ ਹੋਣ ਤੋਂ ਪਹਿਲਾਂ ਹੀ ਅਜਿਹਾ ਦਰਦਨਾਕ ਭਾਣਾ ਵਾਪਰਿਆ, ਜੋ ਇਤਿਹਾਸ ਵਿੱਚ ਕਾਲੇ ਅੱਖਰਾਂ ਵਿੱਚ ਦਰਜ ਹੋ ਗਿਆ ਡੰਡੀ। ਇਹ ਸੀ ਦੇਸ਼ ਦੀ ਵੰਡ, ਜੋ ਵੱਡੀ ਤਰਾਸਦੀ ਲੈ ਕੇ ਆਈ ਡੰਡੀ। ਅਜ਼ਾਦੀ ਦੀ ਖੁਸ਼ੀ ਅਜੇ ਪੂਰੀ ਤਰ੍ਹਾਂ ਮਨਾਈ ਵੀ ਨਹੀਂ ਸੀ ਗਈ ਕਿ ਦੇਸ਼ ਦੀ ਵੰਡ ਨੇ ਸਾਰੀਆਂ ਉਮੀਦਾਂ ਨੂੰ ਝੰਜੋੜ ਕੇ ਰੱਖ ਦਿੱਤਾ ਡੰਡੀ। ਭਾਰਤ ਅਤੇ ਪਾਕਿਸਤਾਨ ਦੀ ਵੰਡ ਨੇ ਨਾ ਸਿਰਫ਼ ਜ਼ਮੀਨ ਨੂੰ ਵੰਡਿਆ, ਸਗੋਂ ਦਿਲਾਂ ਨੂੰ ਵੀ ਖੰਡਿਤ ਕਰ ਦਿੱਤਾ ਡੰਡੀ। ਲੱਖਾਂ ਲੋਕਾਂ ਨੂੰ ਆਪਣੇ ਘਰ-ਬਾਰ ਛੱਡਣੇ ਪਏ ਅਤੇ ਇਸ ਵੰਡ ਦੀ ਅੱਗ ਵਿੱਚ ਹਿੰਸਾ, ਕਤਲੋ-ਗਾਰਤ ਅਤੇ ਨਫ਼ਰਤ ਦੀਆਂ ਲਪਟਾਂ ਨੇ ਸਾਂਝੀ ਵਿਰਾਸਤ ਨੂੰ ਸਾੜ ਕੇ ਸੁਆਹ ਕਰ ਦਿੱਤਾ ਡੰਡੀ। ਪੰਜਾਬ ਦੇ ਮੌਜੂਦਾ ਸਰਹੱਦੀ ਜ਼ਿਲ੍ਹਿਆਂ ਦੇ ਵਸਨੀਕ ਲੋਕਾਂ ਦੇ ਘਰ ਉੱਜੜ ਗਏ, ਪਰਿਵਾਰ ਵਿਛੜ ਗਏ ਅਤੇ ਅਣਗਿਣਤ ਜੀਵਨ ਇਸ ਤਰਾਸਦੀ ਦੀ ਭੇਟ ਚੜ੍ਹ ਗਏ ਡੰਡੀ। ਇਸ ਦੁਖਦਾਈ ਮੰਜ਼ਰ ਨੇ ਅਜ਼ਾਦੀ ਦੀ ਖੁਸ਼ੀ ਨੂੰ ਇੱਕ ਕਰੂਰ ਮਜ਼ਾਕ ਵਿੱਚ ਬਦਲ ਦਿੱਤਾ ਡੰਡੀ। ਰੈਡੀ। ਵੰਡ ਦੀ ਇਸ ਹੋਣੀ ਨੇ ਸਿਰਫ਼ ਸਰੀਰਕ ਜਾਨ-ਮਾਲ ਦਾ ਨੁਕਸਾਨ ਹੀ ਨਹੀਂ ਕੀਤਾ, ਸਗੋਂ ਸਮਾਜਿਕ ਤਾਣੇ-ਬਾਣੇ ਨੂੰ ਵੀ ਤਹਿਸ-ਨਹਿਸ ਕਰ ਦਿੱਤਾ ਡੰਡੀ। ਹਿੰਦੂ, ਮੁਸਲਮਾਨ ਅਤੇ ਸਿੱਖ, ਜੋ ਸਦੀਆਂ ਤੋਂ ਮਿਲ-ਜੁਲ ਕੇ ਰਹਿੰਦੇ ਸਨ, ਉਹ ਇੱਕ ਦੂਜੇ ਦੇ ਵਿਰੁੱਧ ਖੜ੍ਹੇ ਹੋ ਗਏ ਡੰਡੀ। ਇਸ ਨਫ਼ਰਤ ਦੀ ਅੱਗ ਨੇ ਸਮਾਜ ਵਿੱਚ ਡੂੰਘੀਆਂ ਤਰੇੜਾਂ ਪਾ ਦਿੱਤੀਆਂ, ਜਿਨ੍ਹਾਂ ਨੂੰ ਅੱਜ ਵੀ ਮਹਿਸੂਸ ਕੀਤਾ ਜਾ ਸਕਦਾ ਹੈ ਡੰਡੀ। ਇਸ ਤਰ੍ਹਾਂ ਅਜ਼ਾਦੀ ਦਾ ਆਗਾਜ਼, ਜੋ ਸੁੱਖ ਅਤੇ ਸਮਰਿੱਧੀ ਦਾ ਪ੍ਰਤੀਕ ਹੋਣਾ ਚਾਹੀਦਾ ਸੀ, ਉਹ ਦੁੱਖ ਅਤੇ ਵਿਛੋੜੇ ਦੀ ਚੀਕ ਵਿੱਚ ਬਦਲ ਗਿਆ ਡੰਡੀ। ਨਾ ਸਿਰਫ਼ ਅਜ਼ਾਦੀ ਦਾ ਆਗਾਜ਼ ਦੁਖਦਾਈ ਸੀ, ਸਗੋਂ ਇਸ ਤੋਂ ਬਾਅਦ ਦਾ ਸਮਾਂ ਵੀ ਚੁਣੌਤੀਆਂ ਅਤੇ ਦੁਸ਼ਵਾਰੀਆਂ ਭਰਿਆ ਰਿਹਾ ਅਤੇ ਇਹ ਸਿਲਸਿਲਾ ਅੱਜ ਵੀ ਜਾਰੀ ਹੈ ਡੰਡੀ। ਸਰਹੱਦੀ ਜ਼ਿਲ੍ਹੇ ਗੁਰਦਾਸਪੁਰ ਦੇ ਕੁਝ ਕੁ ਪਿੰਡਾਂ ਦੇ ਲੋਕ ਤਾਂ 78 ਸਾਲ ਬਾਅਦ ਵੀ ਇਹ ਸੋਚਣ ਲਈ ਮਜਬੂਰ ਹਨ ਕਿ ਕੀ ਉਹ ਸੱਚਮੁੱਚ ਆਜ਼ਾਦ ਹੋ ਗਏ ਹਨ ਡੰਡੀ। ਕਾਰਨ ਇਹ ਕਿ ਉਹ ਅਜ਼ਾਦੀ ਦੇ ਕਰੀਬ ਅੱਠ ਦਹਾਕਿਆਂ ਬਾਅਦ ਵੀ 100 ਸਾਲ ਪਿੱਛੇ ਦੀ ਜ਼ਿੰਦਗੀ ਜਿਊਣ ਲਈ ਮਜਬੂਰ ਹਨ, ਜਿਵੇਂ ਪਾਕਿਸਤਾਨ ਦੇ ਨੇੜੇ ਪੈਂਦੇ ਮਕੌੜਾ ਪੱਤਣ ਉੱਤੇ ਰਾਵੀ ਪਾਰ ਵਸੇ ਪਿੰਡਾਂ ਦੇ ਲੋਕ ਡੰਡੀ। ਇਹ ਲੋਕ ਅੱਜ ਤੱਕ ਅਜ਼ਾਦੀ ਦਾ ਨਿੱਘ ਨਹੀਂ ਮਾਣ ਸਕੇ ਅਤੇ ਅੱਜ ਵੀ ਖ਼ੁਦ ਨੂੰ ਗੁਲਾਮ ਹੀ ਸਮਝਦੇ ਨੇ ਡੰਡੀ। ਹੁਣ ਅਸੀਂ ਅਜ਼ਾਦੀ ਦਾ 78 ਸਾਲਾ ਜਸ਼ਨ ਮਨਾਉਣ ਜਾ ਰਹੇ ਹਾਂ ਡੰਡੀ। ਅਜਿਹੇ ਵਿੱਚ ਆਮ ਜਨਤਾ ਦੇ ਮਨ ਵਿੱਚ।